ਖੀਰੀ ਦੇ ਜਿਹੜੇ ਸ਼ਹੀਦ, 4 ਕਿਸਾਨ ਸ਼ਹੀਦ ਹੋਏ ਸੀ ਔਰ ਇੱਕ ਪੱਤਰਕਾਰ ਸ਼ਹੀਦ ਸੀ, ਉਹਨਾਂ ਨੂੰ ਅੱਜ ਅਸੀਂ ਸ਼ਰਧਾਂਜਲੀ ਦੇ ਰਹੇ ਹਾਂ। ਨਾਲ ਸਾਡੀ ਅੱਜ ਕਿਸਾਨ ਪੰਚਾਇਤ ਵੀ ਆ। ਸਾਡੇ ਪ੍ਰਧਾਨ ਡਾਕਟਰ ਸਾਹਿਬ ਡਾਕਟਰ ਦਰਸ਼ਨਪਾਲ ਜੀ ਆਏ ਨੇ। ਸਾਰੇ ਜ਼ਿਲ੍ਹਿਆਂ ਵਿੱਚ ਆਪਾਂ ਇਹ ਕਿਸਾਨ ਪੰਚਾਇਤਾਂ ਕੀਤੀਆਂ ਔਰ ਅੱਜ ਅਸੀਂ ਇੱਥੇ ਸ਼ਰਧਾਂਜਲੀ ਦੇਣੀ, ਉਸ ਕਰਕੇ ਡਾਕਟਰ ਸਾਹਿਬ ਨੂੰ ਕਿਹਾ ਕਿ ਅੱਜ ਕਿਸਾਨ ਪੰਚਾਇਤ ਵੀ ਅੱਜ ਹੀ ਕਰ ਲਈ ਜਾਏ, ਕਿਉਂਕਿ ਸਾਡੇ ਜਿਹੜੇ ਕਿਸਾਨਾਂ ਦੇ ਮੁੱਦੇ ਆ, ਜਿਹੜੇ ਇਹਨਾਂ ਨੇ ਪਹਿਲਾਂ ਸਾਨੂੰ ਲਿਖਤੀ ਫੈਸਲਾ ਕੀਤਾ ਸਾਡੇ ਨਾਲ, ਜਿਹੜੀ 7 ਮੰਗਾਂ ਮੰਨੀਆਂ, ਉਹਦੇ ਤੋਂ ਸਰਕਾਰ ਮੁੱਕਰ ਗਈ ਹੈ ਔਰ ਉਹ ਮਨਾਉਣ ਲਈ ਸਾਨੂੰ ਦੁਬਾਰਾ ਉਹੀ ਤਾਕਤ ਖੜੀ ਕਰਕੇ ਔਰ ਦੁਬਾਰਾ ਦਿੱਲੀ ਨੂੰ ਘੇਰਨਾ ਪੈਣਾ ਵਾ। ਉਸ ਸਿਲਸਿਲੇ ਦੇ ਵਿੱਚ ਅਸੀਂ ਹਰ ਜ਼ਿਲ੍ਹੇ 'ਚ ਕਿਸਾਨ ਪੰਚਾਇਤਾਂ ਕਰ ਰਹੇ ਹਾਂ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਹੁਣ ਜਿਹੜੀ ਸੰਯੁਕਤ ਮੋਰਚੇ ਦੀ ਮੀਟਿੰਗ ਆ, ਉਹਦੇ ਵਿੱਚ ਰੱਖਣਗੇ ਆਪਣੀ ਕਿਸਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ, ਔਰ ਉਸ ਤੋਂ ਬਾਅਦ ਇੱਕ ਵੱਡਾ ਅੰਦੋਲਨ ਜਿਹੜਾ ਖੜਾ ਹੋਏਗਾ ਇਹ ਭਾਜਪਾ ਸਰਕਾਰ ਦੇ ਖਿਲਾਫ, ਕਿਉਂਕਿ ਉਹਨਾਂ ਨੇ ਲਿਖਤੀ ਮੰਗਾਂ ਜਿਹੜੀਆਂ ਉਹ ਵੀ ਨਹੀਂ ਮੰਨੀਆਂ ਔਰ ਹੁਣ ਕਿਸਾਨਾਂ ਨੂੰ ਇੰਨਾ ਪਰੇਸ਼ਾਨ ਕਰ ਰਹੇ ਨੇ। ਕੋਈ ਝੋਨਾ ਮੰਡੀਆਂ 'ਚ ਚੁੱਕਿਆ ਨਹੀਂ ਜਾ ਰਿਹਾ, ਉੱਥੇ ਸਟ੍ਰਾਈਕਾਂ ਹੋਈਆਂ ਪਈਆਂ, ਪੰਜਾਬ ਸਰਕਾਰ ਵੀ ਕੋਈ ਧਿਆਨ ਨਹੀਂ ਦੇ ਰਹੀ। ਤੇ ਪਰਾਲੀ ਜੇ ਕੋਈ ਬਹੁਤ ਮਜਬੂਰੀ ਦੇ ਵਿੱਚ ਜੇ ਕੋਈ ਪਰਾਲੀ ਸਾੜਦਾ, ਉਹਦੇ ਪਰਚੇ ਕਰਦੇ ਆ। ਔਰ ਪਾਣੀ ਜਿਹੜਾ ਵਾ, ਪਾਣੀ ਸਾਡਾ ਗੰਦਾ ਹੋ ਰਿਹਾ, ਥੱਲੇ ਧਰਤੀ ਦੇ ਥੱਲੇ ਪਾਣੀ ਜਿਹੜਾ ਬੋਰ ਕਰਕੇ ਸੁੱਟ ਰਹੇ ਨੇ, ਉਹਦਾ ਵੀ ਅਸੀਂ ਚਾਹੁੰਦੇ ਕਿ ਸਖਤ ਕਾਨੂੰਨ ਬਣੇ, ਕਿਉਂਕਿ ਇਹ ਸਾਡੇ ਬੱਚਿਆਂ ਨੇ ਪਾਣੀ ਪੀਣਾ ਬਾਅਦ 'ਚ, ਸਾਡੇ ਬੱਚਿਆਂ ਨੇ ਨੂੰ ਇਹ ਜਿਹੜਾ ਜ਼ਹਿਰ ਘੋਲਣ ਡਏ ਨੇ ਉਹਨਾਂ ਦੇ ਪਾਣੀ 'ਚ, ਉਹ ਜ਼ਹਿਰ ਰੋਕਣ ਲਈ ਔਰ ਜੋ ਹਰ ਪੈਲੀ ਦੇ ਤੱਕ ਪਾਣੀ ਪਹੁੰਚਾਇਆ ਜਾਵੇ, ਨਹਿਰੀ ਪਾਣੀ, ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਮੰਗਾਂ ਨੂੰ ਲੈ ਕੇ ਅੱਜ ਅਸੀਂ ਕਿਸਾਨ ਪੰਚਾਇਤ ਕੀਤੀ ਹੈ। ਨਾਲ ਅਸੀਂ ਸ਼ਰਧਾਂਜਲੀ ਦਿੱਤੀ ਆ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ, ਜਿਹਦੇ 'ਚ 4 ਕਿਸਾਨ ਸੀ ਸ਼ਹੀਦ ਹੋਏ ਔਰ ਇੱਕ ਪੱਤਰਕਾਰ ਸੀ।
ਸਾਡੀ ਅੱਜ ਦੋ ਮਸਲੇ, ਦੋ ਮੁੱਦੇ ਨੇ। ਇੱਕ ਤਾਂ 3 ਅਕਤੂਬਰ ਦਾ ਦਿਨ ਹੈ। 3 ਅਕਤੂਬਰ ਵਾਲੇ ਦਿਨ 2020 ਨੂੰ ਜਦੋਂ 21 ਨੂੰ ਸੌਰੀ, ਜਦੋਂ ਦਿੱਲੀ ਸਾਡਾ ਧਰਨਾ ਚੱਲ ਰਿਹਾ ਸੀ, ਉਦੋਂ ਲਖੀਮਪੁਰ ਖੀਰੀ ਦੇ ਵਿੱਚ ਇੱਕ ਅਜੇ ਮਿਸ਼ਰ ਟੈਣੀ, ਜੋ ਉਦੋਂ ਗ੍ਰਹਿ ਮੰਤਰੀ ਸੀ, ਉਹਨਾਂ ਦੇ ਬੇਟੇ ਨੇ ਟਰੈਕਟਰ ਆਪਣੀ ਜੀਪ, ਥਾਰ ਜੀਪ ਦੇ ਥੱਲੇ ਕਿਸਾਨ ਤਿੰਨ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਦਰੜਤਾ ਸੀਗਾ। ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ 3 ਅਕਤੂਬਰ ਦਾ ਦਿਨ ਹੈ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਹੈ। ਦੂਜੇ ਨੰਬਰ ਤੇ ਅੱਜ ਇਹ ਜਿਹੜੀ ਕਿਸਾਨ ਪੰਚਾਇਤ ਹੈ, ਅਸੀਂ ਪੰਜਾਬ ਦੇ ਕਿਸਾਨਾਂ ਨੂੰ ਸਾਡੇ ਜਿਹੜੇ ਮਸਲੇ ਨੇ ਕੇਂਦਰ ਸਰਕਾਰ ਨਾਲ ਤੇ ਸਾਡੇ ਜਿਹੜੇ ਮਸਲੇ, ਜਿਵੇਂ ਅੱਜ ਕੱਲ੍ਹ ਮੰਨ ਲਓ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਚਾਵਲਾਂ ਦੀ ਜਿਹੜੀ ਪੈਡੀ ਦੀ ਜਿਹੜੀ ਉਹ ਹੈ ਬਕਵਾਲੀ ਹੈ, ਉਹ ਰੁਕੀ ਹੋਈ ਹੈ, ਕਿਉਂਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਚੌਲ ਨੇ ਜਿਹੜੇ ਸ਼ੈਲਰਾਂ ਚੋਂ ਨਹੀਂ ਚੁੱਕੇ, ਚੌਲ ਨਹੀਂ ਚੁੱਕੇ, ਇਸ ਕਰਕੇ ਥਾਂ ਨਹੀਂ ਹੈ। ਤੇ ਜਿਹੜੇ ਵਪਾਰੀ ਨੇ, ਖਾਸ ਕਰਕੇ ਆੜ੍ਹਤੀਏ, ਕਹਿੰਦੇ ਨੇ ਵੀ ਉਹ ਨਹੀਂ ਅਸੀਂ ਖਰੀਦਣੀ ਨਹੀਂ, ਝੋਨਾ ਨਹੀਂ ਖਰੀਦਣਾ। ਆੜ੍ਹਤੀਏ ਵੀ ਹੜਤਾਲ ਤੇ ਚਲੇ ਗਏ ਨੇ, ਸ਼ੈਲਰ ਮਾਲਕ ਵੀ ਹੜਤਾਲ ਤੇ ਚਲੇ ਗਏ ਨੇ। ਸੋ ਇਹ ਮਸਲੇ ਨੇ ਜਿਹੜੇ ਵੀ ਅਸੀਂ ਲੋਕਾਂ ਨਾਲ ਸਾਂਝੇ ਕਰ ਰਹੇ ਹਾਂ, ਨੰਬਰ 1।
ਨੰਬਰ 2 ਦੇ ਉੱਤੇ ਡੀਏਪੀ ਦੀ ਜਿਹੜੀ ਖਾਦ ਹੈ, ਇਹਦੀ ਬੜੀ ਕਾਲਾ ਬਾਜ਼ਾਰੀ ਹੋ ਰਹੀ ਹੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਖੀਮਪੁਰ ਖੀਰੀ ਦੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ
ਡੀਏਪੀ ਘੱਟ ਮਿਲ ਰਹੀ ਹੈ, ਡੁਪਲੀਕੇਟ ਵੀ ਵੇਚੀ ਜਾ ਰਹੀ ਹੈ। ਸੋ ਡੀਏਪੀ ਦੇ ਵਿੱਚ ਜੋ ਧੋਖਾਧੜੀ ਹੋ ਰਹੀ ਹੈ, ਉਹਦੇ ਵਿਰੋਧ 'ਚ ਵੀ ਲੋਕਾਂ ਨੂੰ ਜਾਗਰਤ ਕਰਨ ਲਈ ਆਏ ਹਾਂ।
ਗੁਰਦਾਸਪੁਰ ਦੇ ਅੰਦਰ ਸ਼ਹਿਰ ਬਟਾਲਾ ਦੇ ਵਿੱਚ ਕਿਸਾਨ ਪੰਚਾਇਤ ਕਰਨ ਲੱਗੇ ਹਾਂ,
ਤੀਸਰਾ ਹੈ ਕਿਸਾਨਾਂ ਦੇ ਮਸਲੇ, ਘੱਟੋ ਘੱਟ ਸਮਰਥਨ ਮੁੱਲ C2 50% ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਉਹਦੀ ਖਰੀਦ ਦੀ ਗਰੰਟੀ ਕਰਨ ਵਾਲਾ ਕਾਨੂੰਨ, ਸਾਰੇ ਕਿਸਾਨਾਂ ਦੀ ਕਰਜ਼ੇ ਤੋਂ ਮੁਕਤੀ, 60 ਸਾਲ ਤੋਂ ਉੱਪਰ ਦੇ ਕਿਸਾਨ ਔਰਤ ਤੇ ਮਰਦ ਨੂੰ ਕਿਸਾਨ ਪੈਨਸ਼ਨ ਘੱਟੋ ਘੱਟ 10,000 ਰੁਪਏ ਪ੍ਰਤੀ ਮਹੀਨਾ, ਸਾਰੀਆਂ ਫਸਲਾਂ ਦਾ ਬੀਮਾ, ਬਿਜਲੀ ਦਾ ਜਿਹੜਾ ਪ੍ਰਾਈਵੇਟਾਈਜੇਸ਼ਨ ਹੈ ਜੀ, ਸਮਾਰਟ ਮੀਟਰ ਲੱਗ ਰਹੇ ਨੇ, ਉਹਨੂੰ ਰੱਦ ਕਰਨਾ, ਜਿਹੜੇ ਲਖੀਮਪੁਰ ਖੀਰੀ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਦਿਵਾਉਣੀਆਂ, ਤੇ ਨਾਲ ਦੀ ਨਾਲ ਜਿਹੜੇ ਸਾਡੇ ਤੇ ਦਿੱਲੀ ਅੰਦੋਲਨ ਦੌਰਾਨ ਪਰਚੇ ਦਰਜ ਹੋਏ ਸੀ ਉਹਨਾਂ ਨੂੰ ਰੱਦ ਕਰਾਉਣਾ, ਤੇ ਭਾਰਤਮਾਲਾ ਪ੍ਰੋਜੈਕਟ ਤੇ ਸੁਪਰ ਫਾਸਟ ਸੜਕਾਂ ਦੇ ਉੱਤੇ ਜਿਹੜੇ ਪ੍ਰੋਜੈਕਟਾਂ ਦੇ ਨਾਂ ਤੇ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹਦਾ ਕਿਸਾਨਾਂ ਨੂੰ ਪੂਰੇ ਦੇ ਪੂਰਾ ਜਿਹੜਾ ਮੁੱਲ ਮਿਲੇ।
ਜਿਹੜੀ ਅਸੀਂ ਵੱਖ-ਵੱਖ ਪੜਾਵਾਂ ਦੇ ਅੰਦਰ ਸਮੁੱਚੇ ਪੰਜਾਬ ਦੇ ਅੰਦਰ, ਜਿੱਥੇ ਤੱਕ ਜਥੇਬੰਦੀ ਦੂਜੀਆਂ ਸਟੇਟਾਂ ਦੇ ਅੰਦਰ ਵੀ ਆ, 7-8 ਸਟੇਟਾਂ ਦੇ ਅੰਦਰ ਆਪਣੀ ਜਥੇਬੰਦੀ ਹੈ, ਉੱਥੇ ਤੱਕ ਆਪਾਂ ਸ਼ਹੀਦੇ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਵੱਖ-ਵੱਖ ਉਹਨਾਂ ਦਿਹਾੜਿਆਂ ਤੇ, ਉਹਨਾਂ ਦਿਨਾਂ ਤੇ ਇਹ ਕਿਸਾਨ ਪੰਚਾਇਤਾਂ ਕਰ ਰਹੇ ਹਾਂ। ਕਿਸਾਨ ਪੰਚਾਇਤਾਂ ਦਾ ਮੇਨ ਮੁੱਦਾ ਤੇ ਮੇਨ ਮਕਸਦ ਕੀ ਹੈ ਕਿ ਅਸੀਂ ਕੁਛ ਪੰਜਾਬ ਸਰਕਾਰ ਤੇ ਕੁਛ ਸੈਂਟਰ ਸਰਕਾਰ ਨਾਲ ਲੰਮੇ ਸਮੇਂ ਦੀਆਂ ਲੜਕਦੀਆਂ ਮੰਗਾਂ, ਉਹਨਾਂ ਦੇ ਲਈ ਲੜ ਰਹੇ ਹਾਂ। ਔਰ ਸੰਯੁਕਤ ਕਿਸਾਨ ਮੋਰਚਾ ਇਸ ਗੱਲ ਦੀ ਅਗਵਾਈ ਕਰਦਾ ਹੈ ਔਰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਜਿਹੜੀ ਸਭ ਤੋਂ ਮੋਢੀ ਭੂਮਿਕਾ ਉਹ ਆਪਣੀ ਜਥੇਬੰਦੀ ਦੇ ਹਿੱਸੇ ਆਈ ਹੈ।
ਇਹਨਾਂ ਮੁੱਦਿਆਂ ਨੂੰ ਕਿਸਾਨਾਂ ਨੂੰ ਜਾਗਰਤ ਕਰਨ ਲਈ ਅਸੀਂ ਪੂਰੇ ਪੰਜਾਬ ਦੇ ਅੰਦਰ ਕਿਸਾਨ ਪੰਚਾਇਤਾਂ ਕੀਤੀਆਂ ਨੇ। ਪਟਿਆਲੇ ਕੀਤੀ ਹੈ, ਫਤਿਹਗੜ੍ਹ ਕੀਤੀ ਹੈ, ਬਰਨਾਲੇ ਕੀਤੀ ਹੈ, ਮਾਨਸਾ, ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਮੋਗਾ, ਮੁਕਤਸਰ, ਅੱਜ ਗੁਰਦਾਸਪੁਰ ਚ ਹੋ ਰਹੀ ਹੈ, ਬਟਾਲੇ ਹੋ ਰਹੀ ਹੈ।
ਮੈਂ ਤੁਹਾਡੇ ਨਾਲ ਦੋ ਵਿਸ਼ਿਆਂ ਤੇ ਗੱਲ ਕਰਨੀ ਹੈ ਕਿ ਅੱਜ ਪੂਰੇ ਹਿੰਦੁਸਤਾਨ ਦੇ ਅੰਦਰ
ਸੋ ਇਹ ਕਿਸਾਨ ਪੰਚਾਇਤਾਂ ਦੀ ਲੜੀ ਤੋਂ ਬਾਅਦ ਅੱਗੇ 16 ਤਰੀਕ ਨੂੰ ਸਾਡੀ ਮੀਟਿੰਗ ਸੰਯੁਕਤ ਕਿਸਾਨ ਮੋਰਚੇ ਦੀ ਦਿੱਲੀ ਰੱਖੀ ਹੋਈ ਹੈ।
ਇੱਕੋ ਕਿਸਾਨ ਜਿਹੜਾ ਕਿਸਾਨ ਦੀ ਖੇਤੀ ਹੈ, ਸਭ ਤੋਂ ਸਹਾਇਕ ਤੇ ਮੁੱਖ ਧੰਦਾ ਭਾਰਤ ਦੇ ਅੰਦਰ ਜਿਹੜਾ ਲਾਹੇਵੰਦ ਧੰਦਾ ਹੈ, ਉਹ ਭਾਵੇਂ ਕਿਸਾਨਾਂ ਦੇ ਹੱਕ 'ਚ ਨਹੀਂ ਜਾਂਦਾ ਲਾਹਾ, ਪਰ ਇੱਕੋ ਇੱਕ ਇਹ ਇੱਕ ਫੈਕਟਰੀ ਆ ਕਿਸਾਨਾਂ ਦੀ ਜਿਹੜੀ ਅਜੇ ਤੱਕ ਫੇਲ ਨਹੀਂ ਹੋਈ।
ਉਹਦੇ 'ਚ ਕੋਈ ਵੱਡਾ ਅੰਦੋਲਨ ਸਰਕਾਰ ਦੇ ਖਿਲਾਫ ਬਿਲਡਅਪ ਕਰਨ ਵਾਸਤੇ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਸੰਯੁਕਤ ਕਿਸਾਨ ਮੋਰਚੇ 'ਚ ਉਠਾਵਾਂਗੇ ਕਿ 26 ਨਵੰਬਰ ਆ ਰਿਹਾ, ਸਾਡੀ ਚੌਥੀ ਸਾਲਗਿਰਾ ਮੋਰਚੇ ਦੀ ਆ ਰਹੀ ਹੈ ਦਿੱਲੀ ਦੇ ਲਈ। ਆਓ ਮੁੜ ਕੇ ਦਿੱਲੀ ਦੇ ਵਿਰੋਧ 'ਚ ਇੱਕ ਵੱਡਾ ਸੰਘਰਸ਼ ਕਰੀਏ। ਇਹ ਅਸੀਂ ਦਿੱਲੀ ਮੀਟਿੰਗ ਦੇ ਵਿੱਚ ਰੱਖਾਂਗੇ।
ਤੁਸੀਂ ਦੇਖਿਆ।